ਮੇਨਲੀ 2.5 ਸਾਲ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਕੰਮ ਕੀਤਾ ਪਿਛਲੇ 2.5 ਸਾਲ ਦੇ ਵਿੱਚ ਡਰੱਗਸ ਦੇ ਖਿਲਾਫ ਉਹ ਮੈਂ ਪਹਿਲਾਂ ਦੱਸਣਾ ਚਾਹਾਂਗਾ ਸੋ ਸਭ ਤੋਂ ਪਹਿਲਾਂ ਟੋਟਲ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਇਸ ਸਮੇਂ ਦੇ ਦੌਰਾਨ ਉਹ 29000 152 ਐਫ ਆਈ ਆਰ ਦਰਜ ਹੋਈਆਂ ਜਿਦੇ ਵਿੱਚ 39840 ਜਿਹੜੇ ਦੋਸ਼ੀ ਆ ਫੜੇ ਗਏ ਇਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਆਪਣਾ ਕਮਰਸ਼ੀਅਲ ਕੁਆंटਿਟੀ ਤੇ ਹੁੰਦਾ ਹੈ ਸੋ 3581 ਐਫ ਆਈ ਆਰ ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਦਰਜ ਕੀਤੀਆਂ ਗਈਆਂ ਜਿਦੇ ਵਿੱਚ 5856 ਜਿਹੜੇ ਵੱਡੇ ਸਮਗਲਰ ਆ 5856 ਵੱਡੇ ਸਮਗਲਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਾਨ ਕਮਰਸ਼ੀਅਲ ਕੁਆਂਟੀਟੀ ਦੀਆਂ 25571 ਐਫਆਈਆਰ ਦਰਜ ਕੀਤੀਆਂ ਜ਼ਿਲ੍ਹਾ ਵਾਈਜ਼ ਜੇਦੋਂ ਆਪਾਂ ਗੱਲ ਕਰੀਏ ਸਭ ਤੋਂ ਜ਼ਿਆਦਾ ਐਫਆਈਆਰ ਜਿਹੜੀਆਂ ਹੋਈਆਂ ਉਹ ਪਟਿਆਲੇ ਦੇ ਵਿੱਚ 1658 ਐਫਆਈਆਰ ਦਰਜ ਹੋਈਆਂ ਸੀਪੀ ਲੁਧਿਆਣਾ ਦੇ ਵਿੱਚ 1585 ਐਫਆਈਆਰ ਦਰਜ ਹੋਈਆਂ ਬਠਿੰਡਾ ਦੇ ਵਿੱਚ 1575 ਐਫਆਈਆਰ ਦਰਜ ਹੋਈਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਸਭ ਤੋਂ ਵੱਧ ਐਸਟੀਐਫ ਦਾ ਜਿਹੜਾ ਪੁਲਿਸ ਸਟੇਸ਼ਨ ਆ 322 ਐਫਆਈਆਰ ਉੱਥੇ ਦਰਜ ਹੋਈਆਂ ਅਮ੍ਰਿਤਸਰ ਰੂਰਲ ਦੇ ਵਿੱਚ 295 ਐਫਆਈਆਰ ਦਰਜ ਹੋਈਆਂ ਹੁਸ਼ਿਆਰਪੁਰ ਦੇ ਵਿੱਚ 280 ਐਫਆਈਆਰ ਦਰਜ ਹੋਈਆਂ ਨਾਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1453 ਐਫਆਈਆਰ ਸੀਪੀ ਲੁਧਿਆਣਾ ਦੇ ਅੰਦਰ 1443 ਪਟਿਆਲਾ ਦੇ ਵਿੱਚ ਤੇ 1437 ਐਫਆਈਆਰ ਜਿਹੜੀਆਂ ਬਠਿੰਡਾ ਦੇ ਵਿੱਚ ਦਰਜ ਹੋਈਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਹੋਈ ਇਸ ਸਮੇਂ ਦੇ ਦੌਰਾਨ ਜਿਦੇ ਵਿੱਚ 2546 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ 2457 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ 11 1,115,665 ਕਿਲੋ ਦੀ ਪੌਪੀ ਹਸਕ ਦੀ ਰਿਕਵਰੀ ਹੋਈ ਹੈ 954 ਕਿਲੋ ਜਿਹੜਾ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 51 ਕਿਲੋ ਆਈਸ ਡਰੱਗ ਦੀ ਰਿਕਵਰੀ ਹੋਈ ਹੈ ਔਰ ਇੰਜੈਕਸ਼ਨ ਟੈਬਲੇਟਸ ਕੈਪਸੂਲ ਬਹੁਤ ਵੱਡੀ ਮਾਤਰਾ ਦੇ ਵਿੱਚ 4 ਕਰੋੜ 29 ਲੱਖ 63726 ਜਿਹੜੇ ਯੂਨਿਟਸ ਆ ਉਹ ਮੈਡੀਕਲ ਡਰੱਗਸ ਦੇ ਰਿਕਵਰ ਕੀਤੇ ਗਏ ਡਰਗ ਮਨੀ ਟੋਟਲ 30 ਕਰੋੜ 83 ਲੱਖ 70090 ਜਿਹੜੇ ਰੁਪਏ ਆ ਡਰਗ ਮਨੀ ਰਿਕਵਰ ਹੋਈ ਹੈ ਪੀਓਜ਼ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਪੀਐਨਡੀਪੀਐਸ ਐਕਟ ਦੇ ਜਿਹੜੇ ਪੀਓ ਆ ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮਹਿੰਮ ਚਲਾਈ ਸੀ ਸੋ 2378 ਜਿਹੜੇ ਐਨਡੀਪੀਐਸ ਐਕਟ ਦੇ ਪੀਓਜ਼ ਨੇ ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ ਆ 502 ਜਿਹੜੇ ਬੇਲ ਜੰਪਰ ਆ ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ 502 ਬੇਲ ਜੰਪਰ ਅਰੈਸਟ ਕੀਤੇ ਆ 56 ਪੈਰੋਲ ਜੰਪਰ ਅਰੈਸਟ ਕੀਤੇ ਆ ਸੋ ਇਹਦੇ ਨਾਲ ਨਾਲ ਡਰੱਗਜ਼ ਦੀ ਰਿਕਵਰੀ ਦੇ ਨਾਲ ਨਾਲ ਸਾਡਾ ਡਰੱਗ ਡਿਸਪੋਜ਼ਲ ਤੇ ਬੜਾ ਵੱਡਾ ਫੋਕਸ ਰਿਹਾ ਹੈ ਕਿ ਜਿਹੜੀਆਂ ਡਰੱਗਜ਼ ਆਲਰੇਡੀ ਫੜੀਆਂ ਨੇ ਮਾਲਖਾਨੇ ਦੇ ਵਿੱਚ ਹੈਗੀਆਂ ਨੇ ਉਹਦਾ ਜਲਦੀ ਤੋਂ ਜਲਦੀ ਡਿਸਪੋਜ਼ਲ ਕੀਤਾ ਜਾਵੇ ਸੋ ਇਸ ਸਮੇਂ ਦੇ ਦੌਰਾਨ 2940 ਕਿਲੋਗ੍ਰਾਮ ਹੈਰੋਇਨ ਦਾ ਡਿਸਪੋਜ਼ਲ ਹੋਇਆ ਹੈ 3546 ਕਿਲੋਗ੍ਰਾਮ ਜਿਹੜੀ OPM ਉਹ ਡਿਸਪੋਜ਼ ਆਫ ਕੀਤੀ ਹੈ 181207 ਕਿਲੋ ਪੌਪੀ ਹਸਕ ਦਾ ਡਿਸਪੋਜ਼ਲ ਹੋਇਆ ਤੇ 175000 ਕਿਲੋ ਗਾਂਜੇ ਦਾ ਜਿਹੜਾ ਡਿਸਪੋਜ਼ਲ ਹੋਇਆ ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ ਕਮਰਸ਼ੀਅਲ ਕੰਟਰੀ ਦੇ ਵਿੱਚ ਇਨਵੋਲਡ ਆ ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਚਰ ਦੇ ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94 ਹਜ਼ਾਰ 962 ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਫੋਰਫੀਟ ਕੀਤੀ ਗਈ ਹੈ ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ ਤੋਂ 27299 ਅਵੇਅਰਨੈਸ ਜਿਹੜੇ ਕੈਂਪਸ ਜਿਹੜੇ ਸੈਮੀਨਾਰ ਦਾ ਉਹ ਪੂਰੇ ਪੰਜਾਬ ਦੇ ਵਿੱਚ ਕਰਾਏ ਗਏ ਆ ਇੱਕ ਹੋਰ ਨਵੀਂ ਚੀਜ਼ ਆਪਾਂ ਜਿਹਦੇ ਤੇ ਕਾਫੀ ਫੋਕਸ ਰਹਿ ਸਕਦੇ ਤਹਿਤ ਜਿਹਦੇ ਤਹਿਤ ਛੋਟੀ ਕੁਆਂਟੀਟੀ ਵਾਲਾ ਜਿਹੜਾ ਮੁਜਰਮ ਹੈ ਜੇ ਉਹ ਕੰਫੈਸ਼ਨ ਕਰਦਾ ਹੈ ਤੋਂ ਨੂੰ ਪ੍ਰੋਸੀਕਿਊਸ਼ਨ ਤੋਂ ਨਜਾਤ ਮਿਲਦੀ ਆ। ਸੋ 245 ਇਹ ਜੇ ਕੇਸ ਆ ਜਿਹਦੇ ਵਿੱਚ ਆਪਾਂ 64 A ਦੇ ਤਹਿਤ ਜਿਹੜੀ ਪ੍ਰੋਸੀਕਿਊਸ਼ਨ ਦੇ ਵਿੱਚ ਮਾਫੀ ਦਵਾਈ ਗਈ ਹੈ ਜਿਹਦੇ ਵਿੱਚ 295 ਦੋਸ਼ੀ ਆ ਜਿਨ੍ਹਾਂ ਨੂੰ ਇਸ ਪ੍ਰੋਵੀਜ਼ਨ ਦੇ ਤਹਿਤ ਐਸ ਪਰ ਪ੍ਰੋਸੀਜਰ ਮਾਫੀ ਦਵਾਈ ਗਈ ਹੈ। ਇਸੇ ਤਰ੍ਹਾਂ ਇਹ ਜਿਹੜਾ ਸੀਗਾ ਇਹ ਡਰੱਗ ਦੇ ਉੱਤੇ ਸੀਗਾ ਗੈਂਗਸਟਰ ਦੇ ਅਗੇਂਸਟ ਪੰਜਾਬ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ। ਜਿੱਦਾਂ ਆਪਾਂ ਨੂੰ ਪਤਾ ਹੈ April 2022 ਦੇ ਵਿੱਚ ਸਪੈਸ਼ਲ ਜਿਹੜੀ ਹੈ ਐਂਟੀ ਗੈਂਗਸਟਰ ਟਾਸਕ ਫੋਰਸ ਆ ਉਹਦੀ ਸਥਾਪਨਾ ਕੀਤੀ ਗਈ ਸੀ ਇੱਕ ADGP ਰੈਂਕ ਦੇ ਅਫਸਰ ਦੇ ਥੱਲੇ। ਹੁਣ ਤੱਕ AGTF ਨੇ 290 ਜਿਹੜੇ ਨੇ ਗੈਂਗਸਟਰ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਹੈ 1130 ਫੀਲਡ ਯੂਨਿਟਸ ਨੇ ਕੀਤਾ ਹੈ ਸੋ ਟੋਟਲ 1420 ਜਿਹੜੇ ਆ ਹਾਰਡ ਕੋਰ ਕ੍ਰਿਮੀਨਲਸ ਗੈਂਗਸਟਰਸ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ ਹੈ 12 ਹਾਰਡ ਕੋਰ ਕ੍ਰਿਮੀਨਲ ਜਿਹੜੇ ਆ ਉਹ ਪ੍ਰੋਸੀਜਰ ਦੇ ਮਤਾਬਕ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਨੇ ਜਦੋਂ ਇਨਕਾਊਂਟਰ ਉਹਨਾਂ ਦਾ ਹੋਇਆ ਤਾਂ 12 ਜਿਹੜੇ ਕ੍ਰਿਮੀਨਲਸ ਆ ਉਹ ਨਿਊਟਰਲਾਈਜ਼ ਹੋਏ ਆ ਜਿਦੇ ਵਿੱਚੋਂ 6 ਐਂਟੀ ਗੈਂਗਸਟਰ ਟਾਸਕ ਫੋਰਸ ਦੇ ਨਾਲ ਹੋਏ ਆ 6 ਜਿਲ੍ਹਾ ਪੁਲਿਸ ਦੇ ਨਾਲ ਹੋਇਆ ਇਸੇ ਤਰ੍ਹਾਂ 508 ਜਿਹੜੇ ਗੈਂਗਸਟਰ ਤੇ ਮੋਡਿਊਲਸ ਬਸ ਕੀਤੇ ਗਏ ਆ ਜਿਹਦੇ ਵਿੱਚੋਂ 100 ਏਜੀਟੀਐਫ ਨੇ ਕੀਤੇ ਔਰ 408 ਜਿਹੜੇ ਨੇ ਉਹ ਜਿਲ੍ਹਾ ਪੁਲਿਸ ਨੇ ਕੀਤੇ 1337 ਵੈਪਨ ਰਿਕਵਰ ਕੀਤੇ ਗਏ ਆ ਟੋਟਲ ਜਿਹਦੇ ਚੋਂ 256 ਏਜੀਟੀਐਫ ਨੇ ਕੀਤੇ ਆ 1081 ਜਿਹੜੇ ਵੈਪਨ ਆ ਉਹ ਜਿਲ੍ਹਾ ਪੁਲਿਸ ਨੇ ਕੀਤੇ ਆ ਸੋ ਵੈਪਨਸ ਦੇ ਉੱਤੇ ਔਰ ਗੈਂਗਸਟਰਸ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਇਸੇ ਤਰ੍ਹਾਂ ਜਦੋਂ ਐਕਸ਼ਨ ਅਗੇਂਸਟ ਟੈਰਰਿਸਟ ਦੀ ਆਪਾਂ ਗੱਲ ਕਰਦੇ ਹਾਂ ਉਹਦੇ ਵਿੱਚ ਸਾਡਾ ਜਿਹੜਾ ਕਾਉਂਟਰ ਇੰਟੈਲੀਜੈਂਸ ਵਿੰਗ ਔਰ ਇੰਟਰਨਲ ਸਕਿਉਰਿਟੀ ਵਿੰਗ ਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਇਸ ਸਮੇਂ ਦੇ ਦੌਰਾਨ 45 ਜਿਹੜੇ ਟੈਰਰਿਸਟ ਮੋਡਿਊਲਸ ਆ ਬਸਟ ਕੀਤੇ ਗਏ 272 ਜਿਹੜੇ ਟੈਰਰਿਸਟ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ 34 ਰਾਈਫਲਸ 303 ਜਿਹੜੇ ਰਿਵਾਲਵਰਸ ਆ ਪਬਲਿਕ ਪਿਸਟਲਸ ਉਹ ਇਸ ਸਮੇਂ ਦੇ ਦੌਰਾਨ ਰਿਕਵਰ ਹੋਏ ਆ 8 ਡੈਟੋਨੇਟਰ ਰਿਕਵਰ ਹੋਏ ਆ ਫਿਰ ਬੀਐਸਐਫ ਦੇ ਨਾਲ ਮਿਲ ਕੇ ਬਾਰਡਰ ਦੇ ਉੱਤੇ ਪੁਲਿਸ ਨੇ ਬਹੁਤ ਸੈਕੰਡ ਲਾਈਨ ਆਫ ਡਿਫੈਂਸ ਤੇ ਔਰ ਬਾਰਡਰ ਦੇ ਬਿਲਕੁਲ ਉੱਤੇ ਕਾਫੀ ਵੱਡੀ ਪੱਧਰ ਤੇ ਸਰਵੇਲੈਂਸ ਵਧਾਈ ਹੈ ਜਿਹਦੇ ਵਿੱਚ ਹੁਣ ਤੱਕ 939 ਜਿਹੜੇ ਡਰੋਨ ਸਾਈਟਿੰਗਸ ਹੋਈਆਂ ਸੀਗੀਆਂ ਔਰ 290 ਡਰੋਨ ਜਿਹੜੇ ਆ ਉਹ ਕੈਪਚਰ ਕੀਤੇ ਗਏ ਆ ਜਿਹੜਾ ਸਾਂਝਾ ਆਪਰੇਸ਼ਨ ਸੀਗਾ ਪੰਜਾਬ ਪੁਲਿਸ ਦਾ ਔਰ ਬੀਐਸਐਫ ਦਾ ਔਰ ਇਹਨਾਂ ਦੇ ਥਰੂ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਵੀ ਰਿਕਵਰ ਕੀਤੇ ਗਏ ਆ ਹੋਰ ਜਿਹੜਾ ਕੰਮ ਕੀਤਾ ਕਿਉਂਕਿ ਮੋਬਾਈਲ ਦੇ ਵਿੱਚ ਦੇਖਣ ਚਾਇਆ ਸੀ ਬਹੁਤ ਸਾਰੇ ਹਾਰਡ ਕੋਰ ਕ੍ਰਾਈਮਨਲਸ ਮੋਬਾਈਲ ਯੂਜ਼ ਕਰਦੇ ਆ ਸੋ ਜਿਹੜਾ ਸਾਡਾ ਸਪੈਸ਼ਲ ਵਿੰਗ ਹੈ ਜਿਹੜਾ ਇੰਟਰਨਲ ਸਕਿਉਰਿਟੀ ਵਿੰਗ ਹੈ ਉਹਨਾਂ ਨੇ ਹੁਣ ਤੱਕ 1663 ਆਈਐਮਈ ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਹੈ ਤਾਂ ਜੋ ਉਹ ਕ੍ਰਿਮੀਨਲ ਯੂਜ਼ ਨਾ ਕਰ ਸਕਣ ਇਸੇ ਤਰ੍ਹਾਂ 475 ਜਿਹੜੇ ਮੋਬਾਈਲ ਨੰਬਰ ਦਾ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਜਿਹੜੇ ਕਿਸੇ ਨਾ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਐਕਟੀਵਿਟੀ ਦੇ ਨਾਲ ਲਿੰਕ ਜਾਂ ਉਹਦੇ ਵਿੱਚ ਪਾਏ ਗਏ ਆ 6500 ਜਿਹੜੇ ਇਲੀਗਲ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਦੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹਨਾਂ ਨੂੰ ਬਲੌਕ ਕੀਤਾ ਗਿਆ ਹੈ ਇਸੇ ਤਰ੍ਹਾਂ ਜਿਹੜਾ ਇਹ ਪਿਛਲੇ 8 ਮਹੀਨੇ ਸੀਗੇ ਆਪਣੇ ਜਨਵਰੀ ਤੋਂ ਲੈ ਕੇ ਤੇ ਅਗਸਤ 2023 ਤੱਕ ਉਹਦੇ ਵਿੱਚ ਵੀ ਡਰੱਗ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਹੈ ਉਹਦਾ ਵੀ ਇੱਕ ਵਾਰੀ ਮੈਂ ਵਿਉਰਾ ਦੱਸਣਾ ਚਾਹਾਂਗਾ ਇਸ ਸਮੇਂ ਦੇ ਦੌਰਾਨ 6439 ਐਫਆਈਆਰ ਦਰਜ ਕੀਤੀਆਂ ਗਈਆਂ ਜਿਦੇ ਵਿੱਚ 8799 ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਇਹਦੇ ਵਿੱਚੋਂ 825 ਜਿਹੜੀਆਂ ਐਫਆਈਆਰ ਉਹ ਕਮਰਸ਼ੀਅਲ ਕੁਆਂਟੀਟੀ ਦੀ ਹੈ ਔਰ 1311 ਵੱਡੇ ਸਵਗਡਰਸ ਨੂੰ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਹੈ ਇਨ੍ਹਾਂ 8 ਮਹੀਨਿਆਂ ਦੇ ਵਿੱਚ 628 ਕਿਲੋਗ੍ਰam ਹੈਰੋਇਨ ਦੀ ਰਿਕਵਰੀ ਹੋਈ ਹੈ 796 ਕਿਲੋਗ੍ਰam OPM ਦੀ ਰਿਕਵਰੀ ਹੋਈ ਹੈ 32437 ਕਿਲੋਗ੍ਰam ਕਾਫੀ ਹਸਕੀ ਦੀ ਰਿਕਵਰੀ ਹੋਈ ਹੈ 786 ਕਿਲੋਗ੍ਰam ਨਾਰਕੋਟਿਕ ਪਾਊਡਰ ਦੀ ਰਿਕਵਰੀ ਹੋਈ ਹੈ 18 ਕਿਲੋਗ੍ਰam ਆਈਸ ਡਰਗ 2 ਕਰੋੜ 83 ਲੱਖ 4755 ਜਿਹੜੇ ਨੇ ਇੰਜੈਕਸ਼ਨ ਟੈਬਲੇਟਸ ਜਿਹੜੇ ਮੈਡੀਕਲ ਡਰੱਗਸ ਦੇ ਜਿਹੜੇ ਯੂਨਿਟਸ ਨੇ ਉਹ ਕਨਫਿਸਕੇਟ ਕੀਤੇ ਗਏ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ 10 ਕਰੋੜ 32 ਲੱਖ 92000 ਰੁਪਏ ਦੀ ਡਰੱਗ ਮਨੀ ਰਿਕਵਰ ਕੀਤੀ ਗਈ ਹੈ 672 ਪੀਓਜ਼ ਇਸ ਸਮੇਂ ਦੇ ਦੌਰਾਨ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਕੀਤੇ ਗਏ 234 ਬੇਲਜੰਪਰ 23 ਪੈਰੋਲਜੰਪਰ ਜਿਹੜੇ ਹਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਜਿਹੜਾ ਡਿਸਪੋਜ਼ਲ ਤੇ ਸਾਡਾ ਹਮੇਸ਼ਾ ਤੋਂ ਫੋਕਸਡ ਹੈ ਸੋ ਇਹ 7 ਮਹੀਨਿਆਂ ਦੇ ਦੌਰਾਨ ਵੀ 1102 ਕਿਲੋਗ੍ਰam ਹੈਰੋਇਨ 432 ਕਿਲੋਗ੍ਰam ਓਪੀਐਮ 33750 ਕਿਲੋਗ੍ਰam ਪੌਪੀ ਹਸਕ ਜਿਹੜੀ ਆ ਉਹਨੂੰ ਡਿਸਟਰੋਏ ਕੀਤਾ ਗਿਆ ਹੈ ਐਸ ਪਰ ਪ੍ਰੋਸੀਜਰ ਜਿਹੜਾ ਔਰ 287 ਕੇਸ ਜਿਹੜੇ ਨੇ ਜਿਹਦੇ ਵਿੱਚ ਸਮਗਲਰਸ ਦੀ ਵੱਡੇ ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ 191 ਕਰੋੜ ਟੋਟਲ ਕੀਮਤ ਹੈ ਜਿਹੜੀ ਪ੍ਰਾਪਰਟੀ ਫੋਰਫੀਚ ਹੋਈ ਹੈ ਸਮੇਂ ਦੌਰਾਨ ਇਸੇ ਤਰ੍ਹਾਂ ਗੈਂਗਸਟਰਸ ਦੇ ਖਿਲਾਫ ਪਿਛਲੇ ਦਿਨਾਂ ਦੇ ਵਿੱਚ ਔਰ ਇਹਨਾਂ 8 ਮਹੀਨਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਕੰਮ ਹੋਇਆ 365 ਜਿਹੜੇ ਗੈਂਗਸਟਰ ਆ ਗ੍ਰਿਫਤਾਰ ਕੀਤੇ ਗਏ ਜਿਦੇ ਵਿੱਚੋਂ 90 ਏਜੀਟੀਐਫ ਨੇ 275 ਜਿਹੜੇ ਆ ਫੀਲਡ ਯੂਨਿਟਸ ਨੇ ਗ੍ਰਿਫਤਾਰ ਕੀਤੇ 139 ਜਿਹੜੇ ਜਿਹੜੇ ਗੈਂਗਸਟਰ ਮੋਡਿਊਲਸ ਆ ਉਹ ਬਸਟ ਕੀਤੇ ਗਏ ਔਰ ਦੋ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ ਪਿਛਲੇ 8 ਮਹੀਨੇ ਦੇ ਦੌਰਾਨ ਜਿਦੇ ਵਿੱਚ ਇੱਕ ਏਜੀਟੀਏ ਵੱਲੋਂ ਕੀਤਾ ਗਿਆ ਇੱਕ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ ਔਰ 350 ਵੈਪਨਸ ਇਸ ਸਮੇਂ ਦੇ ਦੌਰਾਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਸਟ ਦੇ ਖਿਲਾਫ ਜਿਹੜਾ ਐਕਸ਼ਨ ਦੀ ਗੱਲ ਕਰਦੇ ਆ ਤਾਂ ਸੱਤ ਮੋਡਿਊਲ ਬਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ ਔਰ 50 ਟੈਰਰਿਸਟ ਜਿਹੜੇ ਗ੍ਰਿਫਤਾਰ ਕੀਤੇ ਔਰ ਵੈਪਨ ਦੀ ਗੱਲ ਕਰੀਏ ਤਾਂ ਦੋ ਰਾਈਫਲ 52 ਜਿਹੜੇ ਪਿਸਟਲ ਆ ਉਹ ਇਸ ਸਮੇਂ ਦੇ ਦੌਰਾਨ ਦਸਤੌਰ ਕੀਤੇ ਗਏ 150 ਡਰੋਨ ਪਿਛਲੇ 8 ਮਹੀਨੇ ਦੇ ਦੌਰਾਨ ਪੰਜਾਬ ਪੁਲਿਸ ਨੇ ਤੇ ਬੀਐਸਐਫ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਜਿਹੜੇ ਸੀਜ਼ ਕੀਤੇ ਆ ਟੋਟਲ ਜਿਹੜੀਆਂ ਸਾਈਟਿੰਗ ਹੋਈਆਂ ਇਸ 8 ਮਹੀਨੇ ਦੇ ਦੌਰਾਨ ਉਹ 399 ਸਾਈਟਿੰਗ ਹੋਈਆਂ ਸੀਗੀਆਂ ਜਿਦੇ ਵਿੱਚ 150 ਜਿਹੜੇ ਡਰੋਨ ਆ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਆਈਐਮਆਈ ਨੰਬਰ ਜਿੱਦਾਂ ਮੈਂ ਪਹਿਲਾਂ ਦੱਸਿਆ 1174 ਆਈਐਮਆਈ ਨੰਬਰ ਜਿਹੜੇ ਉਹਨਾਂ ਨੂੰ ਬਲੈਕਲਿਸਟ ਕੀਤਾ ਗਿਆ 321 ਜਿਹੜੇ ਮੋਬਾਈਲ ਨੰਬਰ ਆ ਉਹਨਾਂ ਨੂੰ ਬਲੌਕ ਕੀਤਾ ਗਿਆ ਬੜਾ 873 ਜਿਹੜੇ ਇਲੀਗਲ ਸੋਸ਼ਲ ਮੀਡੀਆ ਸਾਈਟਸ ਸੀਗੇ ਜਿਹੜੀਆਂ ਉਹਨਾਂ ਨੂੰ ਬਲੈਕਲਿਸਟ ਕਰਕੇ ਉਹਨਾਂ ਨੂੰ ਬਲੌਕ ਕੀਤਾ ਗਿਆ ਸੋ ਕਿੰਨਾ ਫਰੰਟਸ ਦੇ ਉੱਤੇ ਡਰੱਗਸ ਦੀ ਗੱਲ ਕਰੀਏ ਆਪਾਂ ਗੈਂਗਸਟਰਸ ਦੇ ਖਿਲਾਫ ਗੱਲ ਕਰੀਏ ਜਾਂ ਟੈਰਰਿਸਟਸ ਦੇ ਖਿਲਾਫ ਗੱਲ ਕਰੀਏ ਤਾਂ ਪਿਛਲੇ 25 ਸਾਲਾਂ ਦੇ ਵਿੱਚ ਔਰ ਹੋਰ ਫਰਦਰ ਜਿਹੜਾ ਇਹਨੂੰ ਇੰਟੈਂਸੀਫਾਈ ਕੀਤਾ ਗਿਆ ਪਿਛਲੇ 8 ਮਹੀਨੇ ਦੇ ਦੌਰਾਨ ਕਾਫੀ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਕੰਮ ਹੋਇਆ ਹੈ ਬਹੁਤ ਸਾਰੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਿਹੜੇ ਵਿਦਨ ਯੂ ਕੈਨ ਸੇ ਕਿ 24 ਘੰਟਿਆਂ ਤੋਂ ਲੈ ਕੇ 48 ਘੰਟਿਆਂ ਦੇ ਵਿੱਚ ਵਿੱਚ ਇਰੇਕਟ ਰਿਸ ਕੀਤੇ ਗਏ ਕੋਈ ਵੀ ਐਸਾ ਸਾਡਾ ਸੈਂਸੇਸ਼ਨਲ ਕ੍ਰਾਈਮ ਨਹੀਂ ਹੈਗਾ ਪੂਰੇ 22 ਸਾਲ ਦਾ ਜਿਸ ਨੂੰ 72 ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਹੋਵੇ ਚਾਹੇ ਉਹ ਨੇਬਰਿੰਗ ਕਿਸੇ ਸਟੇਟ ਯੂਟੀ ਚ ਹੋਇਆ ਹੋਵੇ ਚਾਹੇ ਉਹ ਪੰਜਾਬ ਚ ਹੋਇਆ ਹੋਵੇ ਪੰਜਾਬ ਪੁਲਿਸ ਨੇ ਹਰ ਤਰ੍ਹਾਂ ਦੀ ਅਸਿਸਟੈਂਸ ਵੀ ਇਹਦੇ ਵਿੱਚ ਪ੍ਰੋਵਾਈਡ ਕੀਤੀ ਹੈ ਸਾਰਿਆਂ ਨੂੰ ਤੇ ਇੱਥੇ ਪੰਜਾਬ ਪੁਲਿਸ ਨੇ ਪਿਛਲੇ 2 ਸਾਲ ਔਰ 6 ਮਹੀਨੇ ਮੇਂ मानजोक जो सी एम साहब के निर्देशों के अंदर बहुत अच्छा काम किया जिसमें फोकस जो है ड्रग्स पे गैंगस्टर्स पे और टेररिस्ट पे फोकस रहा है पिछले ढाई साल में टोटल जो है ट्वेंटी नाइन थाउजेंड वन फिफ्टी टू टोटल एफ आई आर रजिस्टर की गई हैं, जिसमें थर्टी नाइन थाउजेंड एट फोर्टी जो है स्मगलर्स उनको अरेस्ट किया गया इसमें 3581 है इसमें थ्री फाइव एट वन कमर्शियल क्वान्टिटी की एफ आई आर और फाइव एट फाइव सिक्स जो है वो बड़े जो स्मगलर्स हैं जो कमर्शियल क्वांटिटी वाले केसेस में इन्वॉल्व है उनको अरेस्ट किया गया रिकवरी की जब हम बात करें तो 2546 फाइव फोर जो है हेरोइन की, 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 की रिकवरी हुई है 2457 फोर की ओपीएम की रिकवरी हुई है और वन लैख फिफ्टीन थाउजेंड सिक्स सिक्सटी फाइव के जी की पॉपीहस की रिकवरी हुई है नाइन फिफ्टी फोर के की नारकोटिक पाउडर की रिकवरी हुई है फिफ्टी वन के आइस ड्रग की रिकवरी की गई है और जब हम इंजेक्शन टैबलेट्स मेडिकल ड्रग्स की बात करें तो फोर चार करोड़ उनतीस लाख सिक्सटी थ्री थाउजेंड सेवन एट्टी सिक्स जो है यूनिट्स इस समय के दौरान जो हमने इंफिसकेट किए हैं थर्टी करोड़ से ऊपर जो है ड्रग मनी की रिकवरी हुई है और टू थ्री सेवन एट जो पी हैं उनको इस समय के दौरान अरेस्ट किया गया है बहुत बड़ी मात्रा में ड्रग डिस्पोजल भी इस समय के दौरान हुआ है जिसमें टू नाइन फोर ज़ीरो के जी जो है वो हेरोइन का थ्री फाइव फोर सिक्स के जी ओ का और एक लाख अस्सी हज़ार से ऊपर का जो है पॉपी हस्ट रिकवरी जो डिस्पोजल है ड्रग्स का वो पंजाब पुलिस की तरफ से किया गया है टोटल 602 हमने जो प्रॉपर्टी फोर फीचर के केस हैं वो जो अप्रूवल मिला है कम्पिटेंट अथॉरिटी का जिसमें 324 करोड़ से ऊपर की जो प्रॉपर्टी है वो फोर फीट की गई है इसी तरह से ड्रग अवेयरनेस कैंपेन पे हमारा बहुत फोकस रहा है जिसमें टू सेवन टू नाइन नाइन जो है टोटल ड्रग अवेयरनेस कैम्पेन्स चलाए गए पूरे पंजाब में और जब हम एक्शन अगेंस्ट गैंगस्टर्स की बात करते हैं तो 1420 जो बड़े हार्डकोर गैंगस्टर्स हैं उनको पंजाब पुलिस के जो ए विंग और फील्ड यूनिट्स ने अरेस्ट किया है बारह गैंगस्टर जो न्यूट्रलाइज हुए हैं इस समय के दौरान पाँच गैंगस्टर मॉड्यूल्स बस्ट किए गए हैं और तेरह जो है वेपन इस समय के दौरान जो है वो रिकवर किए गए हैं जो इलीगल वेपन है टेररिस्ट मॉड्यूल्स की बात करें तो 45 टेररिस्ट मॉड्यूल्स बस्ट किए गए हैं जिसमें 272 टेररिस्ट जो हैं उनको अरेस्ट किया गया है थर्टी फोर राइफल्स और तीन सौ तीन जो हैं वो पिस्टल्स रिवॉल्वर्स पंजाब पुलिस की तरफ से रिकवर किए गए हैं तो तीनों फ्रंट में ढाई साल में बहुत बड़े लेवल पे काम हुआ है और सेंसेशनल केसेस की जब हम बात करें तो हमारे जितने भी सेंसेशनल केस हैं वो विद इन ट्वेंटी फोर आवर्स और विद इन सेवनटी टू आवर्स सारे के सारे हमारे ट्रेस हुए हैं जो आस जो किसी और स्टेट यूटी में जो क्राइम जिसका पंजाब के साथ कोई भी लिंक था वहाँ पर भी पंजाब पुलिस की तरफ से पूरी असिस्टेंस दी गई है सबको उसमें दो लोग हैं जो पंजाब पुलिस ने अरेस्ट किए हैं एक तो रोहन मसीह है और एक विशाल मसीह है और इसकी ऑलरेडी हम प्रेस नोट में इसकी डिटेल जो है बता चुके हैं कि इसका हैप्पी पासिया जो है वो मेन इसमें जो इंटरमीडिएटर है और हरविंदर रिंदा का इसमें रोल जो है भी आया है ਬਾਕੀ ਇਸ ਕੀ ਇਨਵੈਸਟੀਗੇਸ਼ਨ ਜੋ ਫਰਦਰ ਹੈ ਉਹ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਔਰ ਜੋ ਵੀ ਅਪਡੇਟ ਹੋਗੀ ਉਨ ਕੀ ਤਰਫੋਂ ਆਈ ਸਾਹਿਬ ਦਾ ਟਾਰਗੇਟ ਕੀ ਥਾ ਇਹਦੇ ਵੀ ਦੋ ਤੀ ਚੀਜ਼ਾਂ ਇਹ ਹੈ ਕਿ ਇਹ ਜਿਹੜਾ 8 ਤਰੀਕ ਨੂੰ ਜਿਹੜਾ ਮਾਮਲਾ ਦਰਜ ਕੀਤਾ ਸੀਗਾ ਐਸਐਸਓ ਸੀ ਲੰਧਾ ਤੋਂ ਦੋ ਬੰਦੇ ਬੜੇਗੇ ਇਸ ਦੀ ਅਕਾਸ਼ ਤੇ ਮਰਜੀ ਕਿਉਂਕਿ ਡਰੋਨ ਦੇ ਥਰੂ ਹੀ ਇਹ ਜਿਹੜਾ ਦਿਨੇ ਦੇ ਆਸਲਾ ਆਇਆ ਹੈ ਇਹਦੇ ਚੋਂ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸ ਤਰ੍ਹਾਂ ਇਹ ਡਰੋਨ ਦੇ ਥਰੂ ਆਂਦਾ ਤਨਵਾ ਪਿੰਡ ਦੇ ਵਿੱਚ ਆ ਕੇ ਕਿਸ ਤਰ੍ਹਾਂ ਇਹਨਾਂ ਦਾ ਆਫਸਰ ਕਿਉਂਕਿ ਹੋਇਆ ਉੱਥੇ ਹੀ ਸਾਰਾ ਮੇਰੇ ਕੋਲ ਡਿਟੇਲਸ ਰਾਤੀ ਜੀ ਆਣ ਚੰਡੀਗੜ੍ਹ ਦੇ ਵਿੱਚ ਇਨਸੀਡੈਂਟ ਹੋਇਆ ਉਹਦੇ ਵਿੱਚ ਅਰੈਸਟ ਕਰਨ ਤੇ ਪੰਜਾਬ ਪੁਲਿਸ ਨੇ ਪੂਰੀ ਹੈਲਪ ਕੀਤੀ ਹੈ ਉਹਦਾ ਲਿੰਕ ਸਟੈਬਲਿਸ਼ ਕਰਨ ਦੇ ਵਿੱਚ ਕਿਸ ਤਰ੍ਹਾਂ ਹੋਇਆ ਉਹ ਸਾਰਾ ਪੰਜਾਬ ਪੁਲਿਸ ਨੇ ਹੈਲਪ ਕੀਤੀ ਹੈ ਬਟ ਫਰਦਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਗਾਰਡਨ ਸਾਹਿਬ ਜਿਹੜੇ ਆ ਮੁੰਡੇ ਫੜੇ ਗਾਰਡਨ ਪਤਾ ਨਹੀਂ ਥੋੜਾ ਸੈਂਸਿਟਿਵ ਇਨਫੋਰਮੇਸ਼ਨ ਆ ਤੁਹ ਟਾਰਗੇਟ ਦੇ ਬਾਰੇ ਅਜੇ ਮੈਂ ਕਹਿਣਾ ਨਹੀਂ ਚਾਹਾਂਗਾ ਕਿਉਂਕਿ ਉਹ ਥੋੜੀ ਜੀ ਸੈਂਸਿਟਿਵ ਹੈ ਅਸੀਂ ਉਹ ਸਾਰਾ ਕਰ ਰਹੇ ਬਟ ਉਹਦੇ ਬਾਰੇ ਥੋੜਾ ਜਿਹਾ ਅਸੀਂ ਨਹੀਂ ਗੱਲ ਕਰਨਾ ਚਾਹਾਂਗੇ ਕਿਉਂਕਿ ਥੋੜੀ ਸੈਂਸਿਟਿਵ ਇ ਬਾਰ ਬੈਠੇ ਨੇ ਫੋਰਮ 'ਤੇ ਬੈਠੇ ਨੇ ਕਿ ਐਕਸਪੀਰੀ ਚਾਹ। ਨਾਲ ਫੋਰਮ ਉਹਦੀ ਟੈਕਨੀਕ ਹੋਦੀ ਹੈ। ਲੇਕਿਨ ਇਥੋਨੇ ਬੱਚਿਆਂ ਨੂੰ ਹੋ ਜੀ ਵੀ ਉਹ ਲੱਗਦਾ ਆਪਾਂ ਸੇਵਰੀ ਕੋਸ਼ਿਸ਼ ਕੀਤੀ। ਦੇਖੋ ਇਹ ਨਾ ਅਸੀਂ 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 ਪਿਛਲੀ ਵਾਰੀ ਵੀ ਆਪਾਂ ਹਰ ਵਾਰੀ ਕਹਿੰਨੇ ਕਿ ਦੇਖੋ ਬੱਚੇ ਜਿਹੜੇ ਉਹ ਸਾਡੇ ਥੋੜੇ ਥੋੜੇ ਪੈਸਿਆਂ ਤੇ ਕਈ ਵਾਰੀ ਪਿੱਛੇ ਲੱਗ ਜਾਂਦੇ ਆ। ਸੋ ਅਸੀਂ ਅਪੀਲ ਕਰਦੇ ਆ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਕਿਉਂਕਿ ਜਿਹੜਾ ਐਕਟ ਆ ਬੜਾ ਸਟ੍ਰਿੰਜੈਂਟ ਐਕਟ ਆ। ਯੂਏਪੀਏ ਐਕਟ ਬੜਾ ਸਟ੍ਰਿੰਜੈਂਟ ਆ। ਸੋ ਜਦੋਂ ਬੱਚੇ ਅਲਿਊਰ ਹੁੰਦੇ ਆ ਥੋੜੇ ਜਿਹੇ ਪੈਸ ਤੋ ਦੁਬਾਰਾ ਅਪੀਲ ਕਰਦੇ ਆਂ ਕਿ ਇਹ ਜਿਹੜੇ ਐਂਟੀ ਨੈਸ਼ਨਲ 엘ਿਮੈਂਟਸ ਆ ਇਹਨਾਂ ਦੇ ਥੱਲੇ ਇਹਨਾਂ ਦੇ ਪਿੱਛੇ ਥੋੜੇ ਥੋੜੇ ਪੈਸੇ ਵਾਸਤੇ ਨਾ ਲੱਗਿਆ ਜਾਵੇ ਕਿਉਂਕਿ ਕ੍ਰਾਈਮ ਬਹੁਤ ਵੱਡਾ ਹੈ ਤੋ ਕਈ ਵਾਰੀ ਬੱਚਿਆਂ ਨੂੰ ਜਾਂ ਛੋਟੀ ਉਮਰ ਦੇ ਬੱਚੇ ਹੁੰਦੇ ਜਿਦਾਂ ਆਪਾਂ ਆਰਪੀਜੀ ਅਟੈਕ ਵੇਲੇ ਦੇਖਿਆ ਸੀ ਸਰਹਾਲੀ ਦੇ ਵਿੱਚ ਉੱਥੇ ਵੀ ਯੂਨਾਈਟ ਸੀਗੇ ਸੋ ਕਾਫੀ ਜਗ੍ਹਾ ਤੇ ਦੇਖਣ ਨੂੰ ਮਿਲਿਆ ਹੈ ਕਿ ਜਿਹੜੇ ਕੁਝ ਗੈਂਗਸਟਰ ਜਾਂ ਐਂਟੀ ਨੈਸ਼ਨਲ 엘ਿਮੈਂਟਸ ਬਾਹਰ ਬੈਠੇ ਆ ਉਹ ਆਸ-ਪਾਸ ਦੇ ਜਿਹੜੇ ਗਰੀ ਫੈਮਿਲੀਜ਼ ਦੇ ਬੱਚੇ ਉਹਨਾਂ ਨੂੰ ਇਲਿਊਰ ਕਰਨ ਦੀ ਕੋਸ਼ਿਸ਼ ਕਰਦੇ ਆਂ ਤੁਸੀਂ ਦੁਬਾਰਾ ਅਪੀਲ ਕਰਦੇ ਮਾਪੇ ਨੂੰ ਵੀ ਸਾਰਿਆਂ ਨੂੰ ਅਪੀਲ ਕਰਦੇ ਬੱਚਿਆਂ ਨੂੰ ਵੀ ਅਪੀਲ ਕਰਦੇ ਕਿ ਇਹਨਾਂ ਦੇ ਚਾਂਸਸ ਦੇ ਵਿੱਚ ਨਾ ਹੋ ਕਿਉਂਕਿ ਐਕਟ ਬੜਾ ਸਟ੍ਰਿੰਜੈਂਟ ਆ ਜਦੋਂ ਕ੍ਰਾਈਮ ਹੋ ਜਾਂਦਾ ਹੈ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਾਰੇ ਕਨਸੀਕੁਐਂਸਿਸ ਫੇਸ ਕਰਨੇ ਪੈਂਦੇ ਆ ਜਿਨ੍ਹਾਂ ਦਾ ਸ਼ਾਇਦ ਉਹਨਾਂ ਨੂੰ ਪਹਿਲਾਂ ਅੰਦਾਜ਼ਾ ਨਾ ਹੁੰਦਾ ਹੋਵੇ ਆਈ ਸਾਹਿਬ ਤੁਸੀਂ ਕੀ ਆ ਕਿ ਹਮੇਂ ਰਿਕਵਰੀ ਵੀ ਹੋਈ ਹੈ ਜੈਕਸਰ ਲੇਕਿਨ ਹਜੇ ਕੀ ਜੇਲਾ ਤੋਂ ਕਿਤੇ ਨਾ ਕਿਤੇ ਕਿਉਂਕਿ ਸਰਹਾਰੀ ਤੁਹਾਨੂੰ ਤੁਸੀਂ ਗੱਲ ਕੀਤੀ ਜਿਹੜਾ ਆਰ ਪੀ ਜੀ ਹੈ ਅੱਜ ਉਸੇ ਬੰਦੇ ਦੇ ਫੜਿਆ ਗਿਆ ਬਟੇਨਾ ਜੇਲ੍ਹ ਦੇ ਵਿੱਚ ਆਰਓ ਫਿਲਟਰ ਦੇ ਵਿੱਚ ਮੋਬਾਈਲ ਚਾਰਜਰ ਆ ਦੇ ਬੰਦੇ ਦੇ ਖਿਲਾਫ ਇਹ ਕੋਈ ਕੁਛ ਨਹੀਂ ਜੀ ਜੀ ਦੇਖੋ ਇਹਦੇ ਵਿੱਚ ਦੇਖੋ ਇਹ ਕੋਸ਼ਿਸ਼ ਕਰਦੇ ਰਹਿੰਦੇ ਹੈ ਜੀ ਜਿਹੜਾ ਜਿੱਦਾਂ ਉਹਨਾਂ ਨੇ ਮੈਂ ਤੁਹਾਨੂੰ ਦੱਸਿਆ ਕਿ ਆਈਐਮਆਈ ਨੰਬਰ ਬਹੁਤ ਸਾਰੇ ਬਲੌਕ ਕੀਤੇ ਹੈ ਜਿਹੜੇ ਗਲਤ ਕੰਮਾਂ ਵਾਸਤੇ ਯੂਜ਼ ਹੋ ਰਹੇ ਸੀ ਬਹੁਤ ਸਾਰੇ ਮੋਬਾਈਲ ਨੰਬਰਸ ਬਲੌਕ ਕੀਤੇ ਹੈ ਸੋ ਇਸੇ ਤਰ੍ਹਾਂ ਜੇਲ੍ਹਸ ਦੇ ਵਿੱਚ ਤੁਸੀਂ ਪਿੱਛੇ ਪੜਿਆ ਹੋਣਾ ਮਾਨਜੋਗ ਹਾਈ ਕੋਰਟ ਨੇ ਵੀ ਬੜੇ ਸਖਤ ਨਿਰਦੇਸ਼ ਦਿੱਤੇ ਸੀ ਸੋ ਜੇਲ੍ਹਾਂ ਦੇ ਵਿੱਚ ਵੀ ਬਹੁਤ ਸਾਰੇ ਸੁਰੱਖਿਆ ਪ੍ਰਬੰਧ ਜਿਹੜੇ ਉਹਨਾਂ ਨੂੰ ਐਨਹਾਂਸ ਕੀਤਾ ਜਾ ਰਿਹਾ ਹੈ ਸਮੇਂ-ਸਮੇਂ ਤੇ ਤਦੇ ਜੇ ਚੀਜ਼ਾਂ ਹੁੰਦੀਆਂ ਹਨ ਨਾ ਜਿਵੇਂ ਆਈਐਮਆਈ ਨੰਬਰ ਵੀ ਬਲੈ ਮੋਬਾਈਲ ਨੰਬਰ ਬਲਾਕ ਕਰਨੇ ਜ਼ਰੂਰੀ ਆ ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਨੂੰ ਜਿਹੜਾ ਅੰਡਰ ਸਰਵੇਲੈਂਸ ਕੀਤਾ ਗਿਆ ਸੋ ਇਹ ਸਾਰੇ ਮੈਜਰ ਜਿਹਦੇ ਨਾਲ ਓਵਰ ਅ ਪੀਰੀਅਡ ਆਫ ਟਾਈਮ ਜੋ ਦੇਖਣ ਚਾਹਾ ਕਿ ਪਿਛਲੇ 25 ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪਿਆ ਇਹਨਾਂ ਚੀਜ਼ਾਂ ਦੇ ਉੱਤੇ ਸਰ ਵਾਰਮ ਕੈਮਰਾਜ਼ ਦੀ ਹੋਰ ਵੀ ਗੱਲ ਕੀਤੀ ਜਾ ਰਹੀ ਸੀ ਉਹਦੇ ਚੀ ਵੀ ਕੰਮ ਚੱਲ ਰਿਹਾ ਹੈ ਕਿਉਂਕਿ ਜਿਹੜੇ ਵੀ ਜੇਲਸ ਦੇ ਮੈਟੇਡਾ ਦੀ ਨੂੰ ਨਹੀਂ ਉਹ ਸਾਰਾ ਹੀ ਚੱਲ ਰਿਹਾ ਜੀ ਇਨਫਰਾਸਟ੍ਰਕਚਰ ਜਿਹੜਾ ਇੰਪਰੂਵਮੈਂਟ ਹੈ ਉਹਦੇ ਉੱਤੇ ਕਾਫੀ ਜਿਹੜਾ ਸੀਸੀਟੀਵੀ ਕੈਮਰਾਜ਼ ਤੇ ਹੋਰ ਸਰਵੇਲੈਂਸ ਮੈਜਰ ਜਿਹ ऑलरेडी चल है है और और हाई कोर्ट भी समय समय कर रही है और इस थे होर काम गए फर्दर काफी होएगा इस नहीं नहीं अभी मुझे इसकी नॉलेज क्योंकि ये हमने अरेस्ट करके इनको हैंडओवर किया चंडीगढ़ है पुलिस के तो फर्दर जो इन्वेस्टिगेशन है इस की ਸਮੀ ਉਹ ਉਹ ਅਜੇ ਜੀ ਉਹ ਨਾ ਜੋ ਸਬਜੂਡਿਸ ਮੈਟਰ ਆ ਜੇ ਤੇ ਅਜੇ ਮਾਨਜੋਗ ਅਦਾਲਤ ਦੇ ਵਿਚਾਰ ਅਦੀਨ ਉਹਦੇ ਬਾਰੇ ਆਪਾਂ ਜੇ ਇਸ 스테ਜ ਤੇ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਤੱਤ ਸਾਹਮਣੇ ਨਹੀਂ ਆਉਣਗੇ ਕਦੀ ਨਾ ਕਦੀ ਆ ਹੀ ਜਾਣੇ ਜੀ ਮੌਕਾ ਮਿਲ ਹੀ ਜਾਏਗਾ ਆਪਾਂ ਨੂੰ ਸਰ ਸਰ ਇੱਥੇ ਸੋਸ਼ਲ ਮੀਡੀਆ ਪਰ ਕੁਝ ਪੋਸਟ ਪਾਇਲ ਹੋਏ ਜਿਸ ਮੇ ਜ਼ਿੰਮੇਵਾਰੀ ਬਕਾਇਦਾ ਲਈ ਗਈ ਹੈ ਹੋਰ ਇਹ ਨਮੋਦਨ ਕੋਈ 7786 ਮੇ ਉਹਦਾ ਕਿਾ ਉਸਨੇ ਵੀ ਕੋਈ ਨਹੀਂ ਅਭੀ ਕੋਈ ਆਥੈਂਟਿਕ ਇਨਫੋਰਮੇਸ਼ਨ ਨਹੀਂ ਤੇ ਭੀ ਮੈਂ ਕਹਿ ਰਿਹਾ ਹੂੰ ਇਹ ਬਹੁਤ ਸੈਂਸਿਟਿਵ ਇਸ਼ੂਜ਼ ਹੈ

ਦੇਖੋ ਇਹ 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 ਜਿਹੜਾ ਤੇ ਤਿੰਨ ਸਰਵੇਲੈਂਸ ਵੀਚ ਜਿਹਦਾ ਉਹਨਾਂ ਡਰੋਨਸ ਆਉਂਦੇ ਹਨ ਜਦੋਂ ਉਹ ਕਹਿੰਦਾ ਪਹਿਲਾਂ ਡਰੋਨ ਸਾਈਟਿੰਗ ਹੁੰਦੀ ਸੀ ਫੜੇ ਨਹੀਂ ਸੀ ਜਾਂਦੇ ਹੁਣ ਆਫ ਲੇਟ ਦੇਖੋ ਪਿਛਲੇ ਜਿੱਦਾਂ ਮੈਂ ਦੱਸਿਆ 22 ਸਾਲਾਂ ਚ 390 ਡਰੋਨ ਜਿਹੜੇ ਹਨ ਉਹ ਫੜੇ ਗਏ ਆ ਉਹਦੇ ਤੋਂ ਬਹੁਤ ਸਾਰੀ ਰਿਕਵਰੀ ਵੀ ਹੋਈ ਆ ਸੋ ਕਈ ਵਾਰੀ ਮਤਲਬ ਕਈ ਵਾਰੀ ਐਸਕੇਪ ਹੋ ਸਕਦਾ ਕਰ ਜਾਂਦਾ ਹੋਵੇ ਤੇ ਤਦੇ ਜ ਆਪਾਂ ਪ੍ਰੋਪਰ ਇੰਟੈਲੀਜੈਂਸੀ ਕੋਆਰਡੀਨੇਸ਼ਨ ਤੇ ਫੋਕਸ ਕਰਦੇ ਆ ਕਿ ਬੀਐਸਐਫ ਤੇ ਬਾਕੀ ਏਜੰਸੀਜ਼ ਦਾ ਕੋਆਰਡੀਨੇਸ਼ਨ ਹੋਵੇ ਸੈਕੰਡ ਲਾਈਨ ਆਫ ডিফেন্স ਜਿਹੜੀ ਲਾਉਣ ਦਾ ਪਰਪਸ ਵੀ ਇਹੀ ਸੀ ਵਿਲੇਜ ਡਿਫੈਂਸ ਕਮੇਟੀਆਂ ਆਪਾਂ ਬਣਾਈਆਂ ਕਾਫੀ ਜ਼ਿਆਦਾ ਕਮੇਟੀਆਂ ਬਣਾਈਆਂ ਜਿਹੜੇ ਬਾਰਡਰ ਏਰੀਆ ਬਹੁਤ ਕੰਮ ਕਰਦੇ ਜੀ ਬਹੁਤ ਮਦਦ ਕਰਦੇ ਆ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀਜ਼ ਉਹਨਾਂ ਨੂੰ ਕਾਫੀ ਇਨਫੋਰਮੇਸ਼ਨ ਵੀ ਆਉਂਦੀ ਹੈ ਜਿਦਾ ਫਾਜ਼ਿਲਕਾ ਜ ਆਪਾਂ ਦੇਖਿਆ ਸੀ 38 ਕਿਲੋ ਦੀ ਰਿਕਵਰੀ ਹੋਈ ਸੀ ਈਵਨ ਹੁਣ ਅਸੀਂ ਹਰ ਚੀਜ਼ ਆਪਾਂ ਦੱਸ ਨਹੀਂ ਸਕਦੇ ਨਾ ਜੀ ਕਿ ਡਿਸਕਲੋਜ਼ ਨਹੀਂ ਕਰ ਸਕਦੇ ਈਵਨ ਜਿਹੜੇ ਕੇਸ ਹੋਰ ਵੀ ਫੜੇ ਜਾਂਦੇ ਉਹਨਾਂ 'ਚ ਬਹੁਤ ਮਦਦ ਮਿਲਦੀ ਹੈ ਸੋ ਸਮੇਂ-ਸਮੇਂ ਤੇ ਜਿੱਦਾਂ ਪਹਿਲਾਂ ਆਪਾਂ ਸੈਕੰਡ ਲਾਈਨ ਆਫ ਡਿਫੈਂਸ ਤੋਂ ਸ਼ੁਰੂ ਹੋਏ ਫਿਰ ਇਹ ਲੱਗਿਆ ਕਿ ਵਿਲੇਜ ਡਿਫੈਂਸ ਕਮੇਟੀਆਂ ਹੋਣੀਆਂ ਚਾਹੀਦੀਆਂ ਸੋ ਹਰ ਚੀਜ਼ ਜਿਹੜੀ ਐਡੀਸ਼ਨਸ ਹੋ ਰਹੀਆਂ ਨੇ ਔਰ ਉਹ ਐਡੀਸ਼ਨਸ ਹੋਣ ਦੇ ਨਾਲ ਨਾਲ ਪ੍ਰੀਵੈਂਸ਼ਨ ਵੀ ਹੋ ਰਹੀ ਹੈ ਔਰ ਡਿਟੈਕਸ਼ਨ ਵੀ ਹੋ ਰਹੀ ਹੈ ਸਰ ਜਿਹੜੇ ਬੰਦੇ ਫੜੇ ਗਏ ਨੇ ਜਿਨ੍ਹਾਂ ਛੱਤੀਗੜ੍ਹ ਕਾਂਡ ਕੀਤਾ ਐਕਚੁਅਲੀ ਉੱਥੇ ਅੰਗਰੇਜ਼ ਸਰ ਦਾ ਇੱਕ ਪਿੰਡ ਹੈ ਤੁਹਾਨੂੰ ਉੱਥੇ ਹੀ ਦਾ ਸਾਰੇ ਖੇਤ ਦੇ ਉੱਥੇ ਹੁਣ ਪੁਲਿਸ ਪੰਜਾਬ ਪੁਲਿਸ ਆਪਣੇ ਲੈਵਲ ਤੇ ਕਰ ਰਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਗ੍ਰੇਨੇਡ ਜਾਂ ਹਥਿਆਰ ਜਿਹੜਾ ਆ ਕੇ ਦੇਖੋ ਕਰ ਰਿਹਾ ਤੇ ਤੇ ਮੈਂ ਕਹਿ ਰਿਹਾ ਬੜੀ ਸੈਂਸਿਟਿਵ ਜੀ ਇਨਫੋਰਮੇਸ਼ਨ ਹੈ ਏਡੀ ਜਲਦੀ ਆਪਾਂ ਇਹ ਚੀਜ਼ ਨੂੰ ਡਿਸਕਲੋ जड़ा इंटरनल सिक्योरिटी के अंडर काम कर है सारा इसते काम कर रहे हैं और चंडीगढ़ पुलिस के न भी कोऑर्डिनेट कर रहे हैं प्रॉपर वे ठीक है जी थैंक यू सो मच